ਰਾਜਵਿੰਦਰ ਸਿੰਘ ਬਾਬਾ ਲਾਡਾ ਜੀ, ਤੇ ਆਪਣਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦਾ ਮੈਂ ਪ੍ਰੈਜ਼ੀਡੈਂਟ ਆ ਪੰਜਾਬ ਦਾ। ਤੇ ਸਾਡਾ ਮਤਲਬ ਵੀ ਅਸੀਂ ਯੂਨੀਅਨ ਦਾ 10 ਤਰੀਕ ਨੂੰ ਮੀਟਿੰਗ ਰੱਖਦੇ, 10 ਮਤਲਬ ਆਏ ਮਹੀਨੇ ਸਾਡੀ ਇੱਕ ਮੀਟਿੰਗ ਹੁੰਦੀ ਹੈ ਮਹੀਨੇ ਦੇ ਵਿੱਚ। ਤੇ ਸਾਡਾ ਪ੍ਰਸ਼ਾਸਨ ਨੂੰ ਇਹੋ ਮੰਗ ਆ ਵੀ ਵਰਦੀਆਂ ਚਾਲੂ ਕਰਨ, ਵਰਦੀਆਂ ਦੇ ਨਾਲ ਕੁਛ ਸੁਧਾਰ ਹੋ ਜਾਂਦਾ ਆ। ਤੇ ਜਿਹੜਾ ਪਹਿਲਾਂ ਅਸੀਂ ਵਰਦੀਆਂ ਦਾ ਕੰਮ ਮੁੱਦਾ ਚੁੱਕਿਆ ਸੀ, ਪਰ ਹੁਣ ਫੇਲ ਹੋ ਗਿਆ ਸਾਰਾ। ਬੰਦੇ ਸਾਰੇ ਇਹਨਾਂ 'ਚੋਂ ਪਤਾ ਨਹੀਂ ਲੱਗਦਾ ਬੰਦਾ ਸਹੀ ਕਿਹੜਾ, ਚੰਗਾ ਮਾੜਾ ਕਿਹੜਾ ਆ। ਤੇ ਸਾਡੀ ਤੇ ਇਹੋ ਮੰਗ ਆ ਵੀ ਪ੍ਰਸ਼ਾਸਨ ਨੂੰ ਵੀ ਸਾਡਾ ਜਿੱਦਾਂ ਅਸੀਂ ਸਹਿਯੋਗ ਦੇਣ ਦੇ ਪ੍ਰਸ਼ਾਸਨ ਦਾ, ਅਸੀਂ ਰਸਤੇ 'ਚੋਂ ਜਾਮ ਵੀ ਕਢਾਉਂਦੇ ਆ, ਗੱਡੀਆਂ ਵੀ ਸਾਈਡ ਤੇ ਕਰਾਉਂਦੇ ਆ, ਤੇ ਉਹ ਵੀ ਸਾਡੀ ਜਿਹੜੀ ਗੱਲ ਸੁਣਨ ਤੇ ਸਾਡਾ ਸਹਿਯੋਗ ਉਹ ਵੀ ਦੇਣ। ਜੇ ਵਰਦੀਆਂ ਚਾਲੂ ਕਰ ਦੇਣ, ਨੇਮ ਪਲੇਟ ਚਾਲੂ ਕਰ ਦੇਣ, ਤੇ ਸਾਡੀ ਯੂਨੀਅਨ ਦੇ ਵਿੱਚ ਬੰਦੇ ਜਿਹੜੇ ਸਾਡੇ ਨਾਲ ਅਟੈਚ ਆ, ਉਹ ਵੀ ਸਹੀ ਤਰੀਕੇ ਨਾਲ ਕੰਮ ਕਰ ਸਕਦੇ ਸ਼ਹਿਰ ਦੇ ਵਿੱਚ। ਤੇ ਨਹੀਂ ਤੇ ਨਸ਼ੇੜੀ ਤੇ ਬਹੁਤ ਤੁਰੇ ਫਿਰਦੇ ਆ, ਫਿਰ ਬੰਦੇ ਨਸ਼ੇੜੀ ਦਾ ਤੇ ਦੂਜੇ ਦਾ ਫਰਕ ਨਹੀਂ ਜਾਪਦਾ ਵੀ ਨਸ਼ੇੜੀ ਕਿਹੜਾ ਤੇ ਸਹੀ ਬੰਦਾ ਕਿਹੜਾ। ਇਹ ਕਰਕੇ ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗ ਆ ਵੀ ਜਿਹੜੇ ਵਰਦੀ ਚਾਲੂ ਕਰ ਦੇਣ ਤੇ ਨੇਮ ਪਲੇਟ ਚਾਲੂ ਕਰ ਦੇਣ।
ਕੀ ਲੱਗਦਾ ਕਿ ਵਰਦੀ ਪਾਉਣ ਦੇ ਨਾਲ ਜਿਹੜਾ ਵਾ ਯੂਨੀਅਨ ਦੇ ਮੈਂਬਰਾਂ ਦਾ ਜਿਹੜਾ ਵਾ, ਜਿਹੜੇ ਈ ਰਿਕਸ਼ਾ ਚਾਲਕ ਆ, ਉਹਨਾਂ ਦੀ ਪਹਿਚਾਣ ਹੋਏਗੀ ਕਿ ਇਹ ਜਿਹੜੇ ਆ ਯੂਨੀਅਨ ਦੇ ਜਾਂ ਪੱਕੇ ਤੌਰ ਤੇ ਜਿਹੜੇ ਆ ਈ ਰਿਕਸ਼ਾ ਚਾਲਕ ਨੇ?
ਹਾਂਜੀ, ਇੱਕ ਤੇ ਉਹਨਾਂ ਦੀ ਪਹਿਚਾਣ ਹੋਊਗੀ ਵੀ ਉਹ ਪੱਕਾ ਇਹੋ ਹੀ ਕੰਮ ਕਰਦੇ ਆ ਤੇ ਮਤਲਬ ਹੋਰ ਕੋਈ ਕੰਮ ਨਹੀਂ ਕਰਦੇ। ਇੱਕ ਉਹਦੇ ਨਾਲ ਵਾਧਾ ਇਹ ਆ ਵੀ ਜਿਹੜਾ ਟੂਰਿਸਟ ਬਾਹਰੋਂ ਆਉਂਦਾ, ਉਹਨੂੰ ਫਾਇਦਾ ਹੋ ਜਾਂਦਾ ਵੀ ਆਪਾਂ ਸਹੀ ਬੰਦੇ ਦੇ ਨਾਲ ਜਾਈਏ, ਜਿਹੜਾ ਵਰਦੀ ਪਾਈ, ਨੇਮ ਪਲੇਟ ਲੱਗੀ ਆ, ਉਹਨਾਂ ਨੂੰ ਵੀ ਪਤਾ ਲੱਗਦਾ ਵੀ ਨਹੀਂ, ਬੰਦਾ ਸਹੀ ਹੈਗਾ, ਇਹਦੇ ਨਾਲ ਜਾਵਾਂਗੇ ਤੇ ਅਸੀਂ ਸਹੀ ਰਵਾਂਗੇ। ਹੁਣ ਜਿਹੜੇ ਬੰਦੇ ਨਸ਼ੇੜੀ ਆ ਜਾਂ ਕੋਈ ਵੀ ਜਿੱਦਾਂ ਮਤਲਬ ਕਦੀ ਕਦਾਈ ਚਲਾਉਂਦੇ ਜਾਂ ਕਦੀ ਫੜ ਲਈ, ਕਦੀ ਛੱਡਤੀ ਗੱਡੀ, ਉਹ ਫਿਰ ਉਹਨਾਂ ਦੇ ਵਿੱਚ ਨੁਕਸਾਨ ਵੀ ਹੋ ਜਾਂਦਾ ਕਈ ਸਵਾਰੀ ਦਾ। ਟੂਰਿਸਟ ਵਾਧੂ ਆਉਂਦਾ, ਮਹਾਰਾਜ ਦੀ ਕਿਰਪਾ, ਇੱਥੇ ਗੁਰੂ ਰਾਮਦਾਸ ਦੀ ਨਗਰੀ ਆ, ਇੱਥੇ ਬਹੁਤ ਹੀ ਸ਼ਰਧਾਲੂ ਆਉਂਦੇ ਆ। ਇਹ ਕਰਕੇ ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗ ਆ ਵੀ ਵਰਦੀਆਂ ਚਾਲੂ ਕਰਨ ਤੇ ਨੇਮ ਪਲੇਟ ਚਾਲੂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਬਲਜਿੰਦਰ ਸਿੰਘ, ਜਨਰਲ ਸਕੱਤਰ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਯੂਨੀਅਨ ਵੈਲਫੇਅਰ ਐਜੂਕੇਸ਼ਨ। ਅਸੀਂ ਹਰ ਮਹੀਨੇ ਦੀ ਵਾਰੀ 10 ਤਰੀਕ ਤੇ ਜੋ ਮੀਟਿੰਗ ਰੱਖਦੇ ਹਾਂ, ਉਸ ਮੀਟਿੰਗ ਦੇ ਵਿੱਚ ਜੋ ਸਾਨੂੰ ਪ੍ਰਸ਼ਾਸਨ ਵੱਲੋਂ ਜੋ ਵੀ ਸਾਨੂੰ ਹੁਕਮ ਹੁੰਦੇ ਆ, ਉਹ ਅਸੀਂ ਆਪਣੀ ਯੂਨੀਅਨ ਦੇ ਵਿੱਚ ਆਪਣੇ ਈ ਰਿਕਸ਼ਾ ਮੈਂਬਰਾਂ ਨੂੰ ਦੱਸਦੇ ਹਾਂ ਵੀ ਸਾਨੂੰ ਇਹ ਕਾਨੂੰਨ ਲਾਗੂ ਹੋਏ ਨੇ, ਇਹਦਾ ਆਪਾਂ ਹੁਕਮ ਦੇ ਮੰਨਣੇ ਆ।
ਤੇ ਅਸੀਂ ਹੁਣ ਅੱਜ ਇਹੀ ਇੱਕ ਨਵਾਂ ਸਲਾਹ ਕੀਤੀ ਆ ਵੀ ਅਸੀਂ ਲਾਇਸੈਂਸ ਬਣਾਉਣ ਲਈ ਵੀ ਕੋਸ਼ਿਸ਼ ਕਰਾਂਗੇ ਸਰਕਾਰੀ ਫੀਸ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਹਲ, ਜਨਰਲ ਸੈਕਟਰੀ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਕਿਸ ਮੁੱਦੇ ਤੇ ਰੱਖੀ?
ਇਹ ਸਰ ਜੋ ਸਾਡੀ ਇਹ ਹਰ ਤਰ੍ਹਾਂ ਦੀ ਵਾਰ ਦੀ ਤਰ੍ਹਾਂ ਮਹੀਨੇ ਦੀ ਜੋ 10 ਤਰੀਕ ਨੂੰ ਮੀਟਿੰਗ ਰੱਖੀ ਜਾਂਦੀ ਆ, ਇਹਦੇ ਵਿੱਚ ਜੋ ਸਾਡੇ ਸਰਪ੍ਰਸਤ ਵੀਰ ਕ੍ਰਾਂਤੀ ਚੌਹਾਨ ਔਰ ਸਾਡੇ ਸੀਪੀ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਔਰ ਜੋ ਟ੍ਰੈਫਿਕ ਨਿਯਮਾਂ ਦੇ ਮੈਡਮ ਜੀ ਆਏ ਨੇ ਅਮਨਦੀਪ ਕੌਰ, ਉਹਨਾਂ ਦੇ ਨਾਲ ਉਹ ਮੀਟਿੰਗ ਕਰਕੇ ਜੋ ਵੀ ਸਾਨੂੰ ਅੱਗੇ ਦੱਸਦੇ ਆ। ਇਸ ਮੀਟਿੰਗ ਵਿੱਚ ਜਿਹੜੇ ਆ ਟ੍ਰੈਫਿਕ ਦੇ ਨਿਯਮਾਂ ਬਾਰੇ ਆਪਣੇ ਸਾਥੀਆਂ ਨੂੰ ਦੱਸਿਆ ਜਾਂਦਾ ਵਾ ਵੀ ਕਿਵੇਂ ਸ਼ਰਾਬ ਪੀ ਕੇ ਜਾਂ ਕੋਈ ਹੋਰ ਨਸ਼ਾ ਕਰਕੇ ਜਿਹੜਾ ਵਾ ਆਪਾਂ ਗੱਡੀ ਨਹੀਂ ਚਲਾਉਣੀ ਅਤੇ ਹਮੇਸ਼ਾ ਹੀ ਜਿਹੜੀ ਆ ਸਵਾਰੀ ਆਪਾਂ ਖੱਬੇ ਹੱਥ ਹੀ ਉਤਾਰਨੀ ਆ ਤੇ ਖੱਬੇ ਹੱਥ ਤੋਂ ਹੀ ਚੁੱਕਣੀ ਆ।
ਜਿਹੜਾ ਇੱਕ ਲਾਇਸੈਂਸ ਦਾ ਤੁਹਾਡੇ ਵੱਲੋਂ ਜਿਹੜਾ ਵਾ ਉਹ ਕੀ ਮੰਗ ਰੱਖੀ ਜਾ ਰਹੀ ਹੈ ਕਿ ਲਾਇਸੈਂਸ ਬਣਾਉਣ ਦਾ?
ਉਹ ਸਰ ਅਸੀਂ ਜੋ ਕਿ ਅੰਮ੍ਰਿਤਸਰ ਸ਼ਹਿਰ ਦੇ ਆਰਟੀਓ ਸਰਦਾਰ ਖੁਸ਼ਦਿਲ ਸਾਹਿਬ ਆ, ਉਹਨਾਂ ਦੇ ਨਾਲ ਇਹ ਮੀਟਿੰਗ ਕਰਕੇ ਤੇ ਇਹਨਾਂ ਨੂੰ ਬਹੁਤ ਜਲਦੀ ਇਹਦਾ ਰਿਜ਼ਲਟ ਦੱਸਾਂਗੇ ਵੀ ਉਹ ਕਿਸ ਢੰਗ ਦੇ ਨਾਲ ਜਾਂ ਤਾਂ step by step, stand by stand ਬਣਾਉਂਦੇ ਆ ਜਾਂ ਫਿਰ ਉਹ ਕੰਪ ਲਾ ਕੇ ਜਿੱਦਾਂ ਵੀ ਬਣਾਉਣਗੇ। ਜੋ ਕਿ ਅਸੀਂ ਇਹਨਾਂ ਨੂੰ ਇਹ ਰਿਕੁਐਸਟ ਕਰਾਂਗੇ ਕਿ ਗਰੀਬ ਲੋਕ ਆ ਕਿ ਆਪਣਾ ਈ ਰਿਕਸ਼ਾ ਚਲਾ ਕੇ ਆਪਣੀ ਰੋਜੀ ਰੋਟੀ ਘਰ ਦੀ ਮਸਾਂ ਚੱਲਦੀ ਆ, ਜੋ ਕਿ ਸਰਕਾਰੀ ਜਿਹੜੀ ਫੀਸ ਆ ਉਹੀ ਲੈ ਕੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਬਣਾ ਦਿੱਤੇ ਜਾਣ ਤਾਂ ਜੋ ਇਹਨਾਂ ਦੇ ਜਿਹੜੇ ਆ ਚਲਾਨ ਨਾ ਕੱਟੇ ਜਾਣ।
ਜਿਹੜੀਆਂ ਡਰੈਸਾਂ ਨੂੰ ਲੈ ਕੇ, ਵਰਦੀਆਂ ਨੂੰ ਲੈ ਕੇ, ਉਸ ਮੁੱਦੇ ਤੇ ਕੀ ਚਰਚਾ ਕੀਤੀ ਗਈ?
ਉਹ ਤੇ ਸਰ ਇਹੀ ਆ ਕਿ ਜਿਵੇਂ ਕਿ ਮੰਨ ਲਓ ਜਿਹੜਾ ਤੇ ਪੱਕਾ ਈ ਰਿਕਸ਼ਾ ਡਰਾਈਵਰ ਆ ਚਲਾਉਂਦਾ, ਉਹਦੇ ਵਾਸਤੇ ਵਰਦੀ, ਨੇਮ ਪਲੇਟ ਪਲੱਸ ਜਿਹੜਾ ਯੂਨੀਅਨ ਆ ਪਲੱਸ ਯੂਨੀਅਨ ਦੇ ਨਾਲ ਅਟੈਚ ਆ, ਉਹ ਜਿਹੜਾ ਵਾ ਵੀ I card ਪਾਇਆ ਹੋਊਗਾ, ਆਪਾਂ ਨੂੰ ਪਤਾ ਲੱਗ ਜੂ ਵੀ ਇਹ ਬੰਦਾ ਯੂਨੀਅਨ ਦਾ ਵਾ ਤੇ ਪੱਕਾ ਡਰਾਈਵਰ ਆ। ਅੱਜ ਕੱਲ੍ਹ ਕੀ ਹੁੰਦਾ ਕਿ ਘਰੋਂ 100 ਫੁੱਟੀ ਰੋਡ ਤੇ ਆਉਂਦੇ ਆ ਦਿਹਾੜੀ ਲਾਉਣ, ਜਿੱਦਣ ਦਿਹਾੜੀ ਨਹੀਂ ਮਿਲਦੀ ਆ ਕੇ ਰਿਕਸ਼ਾ ਫੜ ਲੈਂਦੇ ਆ ਜਾਂ ਉਹ ਲੁੱਟ ਖਸੁੱਟ ਕਰ ਲੈਂਦੇ ਆ ਜਾਂ ਕਿਸੇ ਗੱਡੀ 'ਚ ਮਾਰ ਦਿੰਦੇ ਆ। ਬਦਨਾਮ ਜਿਹੜੇ ਚੰਗੇ ਬੰਦੇ ਉਹ ਵੀ ਹੋ ਜਾਂਦੇ ਆ। ਇਸ ਕਰਕੇ ਜਿਹੜਾ ਵਾ ਵਰਦੀ ਪਾਈ ਹੋਊਗੀ, ਨਾਮ ਪਲੇਟ ਹੋਊਗਾ, ਕੋਈ ਯੂਨੀਅਨ ਦਾ ਕਾਰਡ ਹੋਊਗਾ, ਆਪਾਂ ਨੂੰ ਉਸੇ ਵੇਲੇ ਪਤਾ ਲੱਗ ਜਾਂਦਾ ਵੀ ਇਹ ਇਸ ਯੂਨੀਅਨ ਦਾ ਇਹ ਫਲਾਣਾ ਬੰਦਾ। ਤੇ ਜੇ ਉਹਨੇ ਕੋਈ ਵਰਦੀ ਨਹੀਂ ਪਾਈ, ਉੱਦਾਂ ਘਰੋਂ ਦਿਹਾੜੀ ਲਾਉਣ ਆਇਆ, ਆ ਕੇ ਉਹਨੇ ਈ ਰਿਕਸ਼ਾ ਫੜ ਲਿਆ ਵਾ ਤੇ ਉਹਨੇ ਕਿਸੇ ਦੇ ਵਿੱਚ ਠੋਕ ਦਿੱਤਾ ਵਾ ਤੇ ਉਹ ਆਪ ਸਾਈਡ ਤੇ ਹੋ ਜਾਂਦਾ ਵਾ, ਉਹਦਾ ਪਤਾ ਹੀ ਨਹੀਂ ਲੱਗਦਾ ਵੀ ਇਹਨਾਂ ਚੋਂ ਡਰਾਈਵਰ ਕਿਹੜਾ ਵਾ ਤੇ ਵੱਜੀ ਕਿਹਦੇ 'ਚ ਆ। ਇਸ ਕਰਕੇ ਅਸੀਂ ਇਹ ਕਵਾਂਗੇ ਵੀ ਸਾਡੇ ਵੀਰ ਜਿੰਨੇ ਵੀ ਡਰਾਈਵਰ ਵੀਰ ਨੇ, ਚਾਹੇ ਉਹ ਕਿਸੇ ਯੂਨੀਅਨ ਨਾਲ ਅਟੈਚ ਆ ਜਾਂ ਨਹੀਂ ਅਟੈਚ, ਪਰ ਉਹ ਆਪਣੀਆਂ ਵਰਦੀਆਂ ਪਾਉਣ, ਨਾਮ ਪਲੇਟ ਅਤੇ ਜੋ ਆਪਣਾ ਤੁਸੀਂ ਜਿਸ ਜਿਸ ਵੀ ਯੂਨੀਅਨ ਨਾਲ ਦੇ ਅਟੈਚ ਜੇ, ਉਹਦੇ ਆਪਣਾ ਜਿਹੜਾ ਵਾ ਕਾਰਡ ਜ਼ਰੂਰ ਪਾ ਕੇ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।